ਅੰਗ੍ਰੇਜ਼ਾਂ ਵੇਲੇ ਦੀ ਇਹ ਪਾਣੀ ਦੀ ਟੈਂਕੀ ਅੱਜ ਵੀ ਖੜ੍ਹੀ ਹੈ ਵਰ੍ਹਿਆਂ ਤੋਂ, ਚੁੱਪਚਾਪ, ਅਡੋਲ, ਇੱਕ ਯੁੱਗ ਦੀ ਗਵਾਹ, ਜਦੋਂ ਇੱਥੇ ਆਸੇ-ਪਾਸੇ ਦਾ ਮੰਜ਼ਰ ਕੁਛ ਹੋਰ ਹੀ ਸੀ। ਅੰਗਰੇਜ਼ਾਂ ਦਾ ਦੌਰ ਸੀ, ਸ਼ਾਸਨ ਤੇ ਬਦਲਾਵ ਦਾ ਦੌਰ। ਉਸ ਸਮੇਂ ਇਹ ਸਿਰਫ ਇੱਕ ਢਾਂਚਾ ਨਹੀਂ ਸੀ, ਬਲਕਿ ਜੀਵਨ ਰੇਖਾ ਸੀ ਇੱਥੋਂ ਦੇ ਲੋਕਾਂ ਦੀ। ਸੋਚੋ, ਉਸ ਸਮੇਂ ਇਹ ਕਿੰਨੀ ਮਹੱਤਵਪੂਰਨ ਹੋਣੀ ਹੈ। ਪਿਆਸੀ ਧਰਤੀ ਨੂੰ ਰਾਹਤ ਦਿੰਦੀ, ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ। ਹਰ ਤੁਪਕੇ ਦੇ ਵਿੱਚ ਇੱਕ ਕਹਾਣੀ ਲੁਕੀ ਹੋਣੀ ਹੈ। ਵਕਤ ਗੁਜ਼ਰ ਗਿਆ, ਸ਼ਾਸਨ ਬਦਲ ਗਿਆ, ਆਸੇ-ਪਾਸੇ ਦੀ ਦੁਨੀਆ ਕਾਫੀ ਬਦਲ ਗਈ, ਪਰ ਅੱਜ ਵੀ ਇਹ ਖੜ੍ਹੀ ਹੈ ਇੱਕ ਮੌਨ ਪਹਿਰੇਦਾਰ ਵਾਂਗੂ। ਆਪਣੀ ਖਾਮੋਸ਼ੀ ਦੇ ਵਿੱਚ ਵੀ ਬੀਤੇ ਸਮੇਂ ਦੀ ਯਾਦ ਦਿਵਾਉਂਦੀ ਹੈ। ਬੇਸ਼ੱਕ ਅੰਗਰੇਜ਼ਾਂ ਦਾ ਸ਼ਾਸਨ ਚਲਾ ਗਿਆ ਹੋਵੇ, ਪਰ ਇਹਦੇ ਪਤਨਾਲਿਆਂ ਤੋਂ ਪਾਣੀ ਅੱਜ ਵੀ ਵਹਿੰਦਾ ਹੈ, ਇੱਕ ਕਹਾਣੀ ਵਾਂਗੂ ਜੋ ਹਾਲੇ ਖਤਮ ਨਹੀਂ ਹੋਈ। ਇਹ ਸਾਡੀ ਵਿਰਾਸਤ ਦਾ ਇੱਕ ਹਿੱਸਾ ਹੈ, ਇੱਕ ਐਸਾ ਨਿਸ਼ਾਨ ਹੈ ਜੋ ਸਾਨੂੰ ਸਾਡੇ ਅਤੀਤ ਨਾਲ ਜੋੜਦਾ ਹੈ। ਅੰਗਰੇਜ਼ਾਂ ਵੇਲੇ ਦੀ ਇਹ ਪਾਣੀ ਦੀ ਟੈਂਕੀ ਅੱਜ ਵੀ ਖੜ੍ਹੀ ਹੈ ਵਰ੍ਹਿਆਂ ਤੋਂ।